ਬੱਲੇ ਕਬੱਡੀ ਦੇ ਮੈਦਾਨ ਵਿੱਚ ਪੈ ਗਈਆਂ ਪੁਕਾਰਾਂ, ਨਾਲੇ ਮੱਚ ਗਈ ਦੁਹਾਈ ਹੈ। ਅਣਖੀਲਾ ਗਿੱਲ, ਰਾਓ ਅਬੂਜ਼ਰ ਅਖਲਾਕ ਹੋਣਾਂ ਵੱਲੋਂ ਜਨਾਬ ਵੱਡੇ ਇਨਾਮ ਹੋਣੇ ਆ।
ਜੀਓ, ਬੱਲੇ ਬੱਲੇ ਨੀ ਕਬੱਡੀਏ, ਸ਼ਾਬਾਸ਼ ਸ਼ਾਬਾਸ਼ ਨੀ ਕਬੱਡੀਏ। ਅੱਲਾਹ ਪਾਕ ਸਭ ਦੀਆਂ ਇੱਜ਼ਤਾਂ ਮਹਿਫੂਜ਼ ਰੱਖੇ। ਗਲਤੀ ਹੋ ਜਾਂਦੀ ਆ। ਇਹਨਾਂ ਰੈਫਰੀਆਂ ਨੇ ਵੀ ਆਪਣੇ ਘਰ ਜਾਣਾ, ਕੀ ਦੱਸਣਗੇ? ਪੂਰਾ ਦੁਨੀਆ ਦੇਖਣ ਡਈ ਏ, ਕੀ ਇੱਜ਼ਤ ਰਹਿੰਦੀ ਬੰਦੇ ਦੀ? ਇੱਥੇ ਬਹਿ ਜਾ ਪੁੱਤ, ਝੋਲੀ ਚ ਆ ਕੇ। ਇਹ ਮਿਹਰਬਾਨੀ ਐ, ਕੋਸ਼ਿਸ਼ ਕਰਿਆ ਕਰੋ ਯਾਰ, ਵੱਡਾ ਵੱਡਾ ਜਿਗਰਾ ਕਰਿਆ ਕਰੋ। ਜਿੱਡੇ ਜਿੱਡੇ ਅੱਲਾਹ ਪਾਕ ਨੇ ਤੁਹਾਨੂੰ ਇੱਜ਼ਤ ਬਖਸ਼ੀ ਆ ਨਾ, ਉਸ ਹਿਸਾਬ ਦਾ ਜ਼ਰਫ ਰੱਖ ਕੇ ਤੇ ਕੋਸ਼ਿਸ਼ ਕਰਿਆ ਕਰੋ ਆਜਜ਼ੀ ਕਰਨ ਦੀ। ਅੱਲਾਹ ਪਾਕ ਸਭ ਨੂੰ ਸਲਾਮਤ ਰੱਖੇ, ਅੱਲਾਹ ਪਾਕ ਇੱਜ਼ਤ ਦੇਵੇ ਸਭ ਨੂੰ। ਮਿਹਰਬਾਨੀ, ਬਹੁਤ ਸ਼ੁਕਰੀਆ।
ਲਓ ਜੀ, ਸੁਲ੍ਹਾ ਹੋਣ ਤੇ ਲੋਕਾਂ ਨੇ ਤਾੜੀ ਮਾਰਤੀ, ਉਹਨਾਂ ਕਿ ਸੁਲ੍ਹਾ ਹੋ ਗਈ, ਤਾੜੀ ਮਾਰੀ।
ਅੱਲਾਹ ਪਾਕ ਤੁਹਾਨੂੰ ਸਭ ਨੂੰ